ਮਜੀਠੀਆ ਜਿੰਦਾਬਾਦ! ਜਿੰਦਾਬਾਦ! ਸ਼੍ਰੋਮਣੀ AkaliDal ਜਿੰਦਾਬਾਦ!
ਰਾਜਨੀਤੀ ਮਾੜੀ ਵੀ ਦੇਖੀ ਹੈ, ਗੰਦੀ ਵੀ ਦੇਖੀ ਹੈ, ਪਰ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਕਿ ਇੱਕ ਪੰਜਾਬ ਦਾ ਤਿੰਨ ਵਾਰ ਦਾ ਐਮਐਲਏ, ਦੋ ਵਾਰ ਦਾ ਮਿਨਿਸਟਰ ਜੇ ਜੇਲ੍ਹ 'ਚ ਵੀ ਬੰਦ ਹੈ ਤੇ ਜੇ ਉਹਨੂੰ ਕੋਈ ਮਿਲਣ ਵਾਲਾ ਆਉਂਦਾ ਆ, ਉਹਦਾ ਕੋਈ ਸਾਥੀ ਆਉਂਦਾ ਆ, ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਹੈ, ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ। ਤੇ ਇੱਥੇ ਵੀ ਬਿਨਾਂ ਕਿਸੇ ਕਾਰਨ ਤੋਂ ਕਤਿੱਤਾਂ ਕੀਤੀਆਂ ਜਾ ਰਹੀਆਂ ਨੇ, ਅੜਚਨਾਂ ਡਾਹੀਆਂ ਜਾ ਰਹੀਆਂ ਨੇ। ਔਰ ਮੈਂ ਤੁਹਾਡੇ ਸਾਹਮਣੇ ਹੀ ਹੈ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ, ਕਿਉਂਕਿ ਜਿੰਨਾ ਕੁ ਮੈਂ ਜਾਣਦਾ ਹਾਂ ਜੇਲ੍ਹ ਦੇ ਨਿਯਮ, ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ, ਇਹ ਕੇਵਲ ਤੇ ਕੇਵਲ ਜੇਲ੍ਹ ਅਥਾਰਟੀ ਦੀ ਹੈ। ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ੍ਹ ਅਥਾਰਟੀ ਜਿਹਨੂੰ ਮਰਜ਼ੀ ਪਰਮਿਟ ਕਰ ਸਕਦੀ ਹੈ। ਪਰ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅੱਜ ਇੱਥੋਂ ਮੈਨੂੰ ਰਿਫਿਊਜ਼ ਕੀਤਾ ਗਿਆ ਆ, ਇਹ ਵਿਚਾਰੇ ਡਿਪਟੀ ਸੁਪਰਡੈਂਟ ਵੱਲੋਂ ਨਹੀਂ ਕੀਤਾ ਗਿਆ। ਇਹ ਜਿਹੜੇ ਦਿੱਲੀ ਬੈਠੇ ਆ ਨਾ, ਜਾਂ ਦਿੱਲੀ ਵਾਲੇ ਪੰਜਾਬ 'ਚ ਬੈਠੇ ਆ ਨਾ, ਜਾਂ ਕੇਜਰੀਵਾਲ ਜਿਹੜਾ ਆ ਜਾਂ ਉਹਦੀ ਟੀਮ ਜਿਹੜੀ ਹੈ, ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਹੈ। ਚਲੋ, ਅਸੀਂ ਨਿਰਾਸ਼ ਹੋ ਕੇ ਚੱਲੇ ਹਾਂ, ਜੀ ਕਰਦਾ ਹੈ ਸੱਜਣ ਨੂੰ ਮਿਲਣ ਨੂੰ, ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਕਿ ਉਹ ਪਰਵਾਹ ਕਰਨ ਵਾਲਾ ਨਹੀਂ, ਉਹ ਧਾਕੜ ਜੱਟ ਹੈ। ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਮੈਂ ਪਹਿਲਾਂ ਨਹੀਂ, ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਆਗੂ ਇੱਥੋਂ ਹੋ ਕੇ ਗਏ ਨੇ, ਜਿਨ੍ਹਾਂ ਨੂੰ ਖਾਲੀ ਹੱਥੀਂ ਮੋੜਿਆ ਗਿਆ ਆ। ਪਰ ਇਹ ਮਾੜੀ ਗੱਲ। ਸਾਡੇ ਮੁੱਖ ਮੰਤਰੀ ਜ਼ਰੂਰ ਪੰਜਾਬ ਦੇ ਨੇ, ਪਰ ਉਹ ਕਠਪੁਤਲੀ, ਉਹਨਾਂ ਦੇ ਵੱਸ ਦੀ ਗੱਲ ਨਹੀਂ ਗੀ ਨਾ ਉਹਨਾਂ ਨੂੰ। ਹੁਣ ਤੇ ਲਾਂਭਾ ਦੇਣ ਨੂੰ ਜੀ ਨਹੀਂ ਕਰਦਾ। ਉਹਦੇ ਤੇ ਕਈ ਵਾਰ ਤਰਸ ਜਿਹਾ ਵੀ ਆਉਂਦਾ ਕਿ ਗੁਰੂਆ, ਤੇਰੇ ਨਾਲ ਜਿਹੜੀ ਹੋਣ ਡਈ ਹੈ, ਹੋ ਸਕਦਾ ਕਿ ਕਿਸੇ ਦਫ਼ਤਰ ਦਾ, ਤਗੜੇ ਦਫ਼ਤਰ ਦਾ ਜਿਹੜਾ ਚਪੜਾਸੀ ਹੈ, ਉਹ ਵੀ ਜ਼ਿਆਦਾ ਜੁਰਤ ਰੱਖਦਾ ਹੋਵੇ, ਆਪਦੇ ਬੌਸ ਨੂੰ ਕਿਤੇ ਕਹਿ ਦਿੰਦਾ ਹੋਵੇ, ਨਹੀਂ ਸਾਹਿਬ, ਆਹ ਤੂੰ ਗਲਤ ਕਹਿ ਰਿਹਾ। ਗੁਰੂਆ, ਤੂੰ ਮੁੱਖ ਮੰਤਰੀ ਹੈ ਤੇ ਤੇਰੇ ਸਾਹਮਣੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਆ, ਤੇਰੇ ਸਾਹਮਣੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਆ, ਤੇ ਤੂੰ ਉੱਥੇ ਵੀ ਅਜੇ ਵੀ ਕੇਜਰੀਵਾਲ ਸਾਹਿਬ ਬਹੁਤ ਸਿਆਣੇ ਆ ਜੀ, ਬੜੀ ਉਹਨਾਂ ਦੀ ਗੱਲ ਹੈ ਜੀ, ਬੜੀ ਦੇਣ ਹੈ। ਸ਼ਰਮ ਆਉਂਦੀ ਹੈ।
ਵਲਟੋਹਾ ਸਾਹਿਬ, ਸੁਖਬੀਰ ਜੀ ਦੇ ਪੈਸੇ ਵੰਡਣ ਤੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਗੁਰਬਾਣੀ ਵੇਚਦੇ ਨੇ, ਉਹਦੇ ਪੈਸੇ ਨੇ ਇਹਨਾਂ ਕੋਲੇ। ਸਿੱਧੇ ਤੌਰ ਤੇ ਇਲਜ਼ਾਮ ਲਾ ਰਹੇ ਨੇ।
ਦੇਖੋ, ਪਤਾ ਗੱਲ ਕੀ ਹੈ, ਇੱਥੇ ਗੱਲ ਤਾਂ ਮੂੰਹ ਜਿਹੜੀ ਮੈਂ ਮਰਜ਼ੀ ਕਹੋ ਕੱਢ ਦੇਣਾ ਹੈ, ਗੱਲ ਤੇ ਸਾਬਤ ਕਰਨ ਦੀ ਹੁੰਦੀ ਹੈ, ਠੀਕ ਹੈ। ਤੇ ਇਹ 'ਚ ਕੋਈ ਦੋ ਰਾਵਾਂ ਨਹੀਂ ਗੀਆਂ ਕਿ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਿਆਲ ਕੱਲ੍ਹ ਹੀ ਕਿਸੇ ਚੈਨਲ ਨੂੰ, ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ, ਉਹਨਾਂ ਕਿਹਾ ਕਿ ਮੇਰਾ ਚੈਲੰਜ ਹੈ ਵੀ ਸਾਬਤ ਕਰੋ। ਦੂਜੀ ਗੱਲ ਰਹਿ ਗਈ ਕਿ ਉਹਨਾਂ ਕਿਹਾ ਕਿ ਇਸ ਕੰਮ ਤੇ ਨਾ ਮੈਂ ਸਿਆਸਤ ਕਰਨਾ ਚਾਹੁੰਦਾ ਹਾਂ। ਹਰੇਕ ਨੂੰ ਬੇਨਤੀ ਕਰਦਾ ਹਾਂ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ, ਜਿੰਨੀ ਵੀ ਕਿਸੇ ਦੀ ਸਮਰੱਥਾ ਆ, ਕਿਸੇ ਦੀ 1000 ਦੀ ਹੈ, ਕਿਸੇ ਦੀ 10,000 ਦੀ, ਕਿਸੇ ਦੀ 10 ਲੱਖ ਦੀ ਹੈ, ਕਿਸੇ ਦੀ ਕਰੋੜ ਦੀ ਹੈ, ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ। ਤੇ ਜੇ ਮੈਂ ਇਹ ਕਹਿ ਦੇਵਾਂ ਕਿ ਸਰਦਾਰ ਹਰਪ੍ਰੀਤ ਸਿੰਘ, ਵੈਸੇ ਤਾਂ ਮੈਂ ਉਹਨੂੰ ਨੀਟਾ ਹੀ ਕਹਿਣਾ, ਹਾਂਜੀ, ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ, ਇਹਨਾਂ ਨੂੰ ਪੁੱਛੋ ਵੀ ਸਾਰੀ ਉਮਰ ਕੀਤਾ ਕੀ ਜੇ? ਹਾਂਜੀ, ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰਤ ਅਹੁਦੇ ਨੇ, ਕੌਮ ਦੇ ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ, ਜਥੇਦਾਰ ਹੋਣਾ। ਤੇ ਇਕੱਠੇ ਕਾਹਦੇ ਵਾਸਤੇ ਕੀਤੇ ਜੇ? ਲਿਫਾਫੇ ਕਿੱਥੋਂ ਕਿੱਥੋਂ ਕੀਤੇ ਜੇ? ਕੁਛ ਕੌਮ ਦਾ ਸਵਾਰਿਆ ਜੇ? ਹਾਂਜੀ, ਕੌਮ ਦੇ ਲੋਕਾਂ ਦੀ ਸ਼ਰਧਾ ਦਾ, ਸਤਿਕਾਰ ਦਾ ਤੁਸੀਂ ਇੰਨੀ ਜ਼ਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ, ਉਂਗਲਾਂ ਤੁਸੀਂ ਦੂਜਿਆਂ ਤੇ ਚੱਕਦੇ ਜੇ। ਤੇ ਬਾਕੀ ਤੇ ਗੱਲਾਂ ਹੀ ਕਿਹੜੀਆਂ ਕਰਨੀਆਂ, ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ, ਕਿਹੜੀਆਂ ਕਿਹੜੀਆਂ ਖੇਡਾਂ ਆ, ਉਸ ਪਾਸੇ ਨਾ ਪਈਏ, ਬੀਬੀ ਖੜੋਤੀ।
ਹੜ੍ਹ ਪੀੜਤ ਜਿਹੜੇ ਕਿਸਾਨ ਨੇ, ਉਹਨਾਂ ਤੱਕ ਸੀਡ ਨਹੀਂ ਪਹੁੰਚ ਰਿਹਾ। ਉਹਨਾਂ ਦੀ ਮੰਗ ਸੀ, ਜਿਸ ਤਰ੍ਹਾਂ ਸਰਕਾਰ ਤਾਂ ਹਾਲੇ ਤੱਕ ਮੀਟਿੰਗ ਨਹੀਂ ਕੀਤੀ ਕੋਈ ਖੇਤੀਬਾੜੀ ਮੰਤਰੀ ਨੇ, ਤੁਹਾਨੇ ਵਾਅਦਾ ਕੀਤਾ ਸੀ ਵੀ ਉਹਨਾਂ ਤੱਕ ਅਸੀਂ ਸੀਡ ਪਹੁੰਚਾਵਾਂਗੇ ਜਿਹੜਾ ਕਣਕ ਦਾ ਉਹਨਾਂ ਨੇ ਬੀਜਣਾ। ਕੀ ਤਿਆਰੀ, ਅਕਾਲੀ ਦਲ ਦੀ ਤਿਆਰੀ ਤੇ ਸਰਕਾਰ ਇਸ ਤੇ ਕਿਉਂ ਨਹੀਂ ਹਾਲੇ ਤੱਕ ਕੋਈ ਕਾਰਵਾਈ ਕਰ
ਇੱਕ ਮੈਂ ਬੇਨਤੀ ਕਰਾਂ ਜੀ, ਕਿਸੇ ਮੰਤਰੀ ਨੂੰ ਸਹੁੰ ਖਵਾ ਕੇ ਪੁੱਛ ਲਿਆ ਜੇ ਵੀ ਤੇਰੇ ਵੱਸ ਕੁਛ ਹੈਗਾ? ਤੇਰੇ ਵੱਸ ਕੁਛ ਹੈਗਾ? ਇਹ ਮੇਰਾ ਖਿਆਲ ਹੈ ਕਿਸੇ ਕਲਰਕ ਦੀ ਬਦਲੀ ਨਹੀਂ ਕਰ ਸਕਦੇ, ਤੁਸੀਂ ਸੀਡ ਦੀਆਂ ਗੱਲਾਂ ਕਰਦੇ ਫਿਰਦੇ ਜੇ। ਹਾਂਜੀ, ਤੇ ਮੇਰਾ ਖਿਆਲ ਹੈ ਕਿ ਉਹ ਵਿਚਾਰਾ ਚੰਗਾ ਭਲਾ ਹੁੰਦਾ ਸੀ ਸਾਡਾ ਖੁੱਡੀਆਂ ਸਾਹਿਬ, ਸਾਡਾ ਵੀ ਉਸ ਪਰਿਵਾਰ ਦੇ ਨਾਲ ਮੇਰੀ ਬੜੀ ਪੁਰਾਣੀ ਸਾਂਝ ਹੈ, ਜਥੇਦਾਰ ਜਗਦੇਵ ਸਿੰਘ ਖੁੱਡੀਆਂ ਵੇਲੇ ਤੋਂ। ਉਹ ਵਿਚਾਰਾ ਬੌਰਾ ਜਿਹਾ ਹੋਇਆ ਫਿਰਦਾ ਖੁੱਡੀਆਂ ਸਾਹਿਬ, ਚੰਗਾ ਭਲਾ ਬੰਦਾ ਸੀਗਾ। ਹਾਂਜੀ, ਉਹ ਕਮਲਾ ਜਿਹਾ ਹੋਇਆ ਫਿਰਦਾ ਕਿ ਮੈਂ ਕਿੱਥੇ ਫਸ ਗਿਆ, ਤੇ ਉਹ ਵਿਚਾਰਾ ਸੀਡ ਕਿੱਥੋਂ ਦੇ ਲੂਗਾ? ਹਾਂ, 4 ਲੱਖ ਰਕਬਾ ਖਰਾਬ ਹੋਇਆ। 1 ਲੱਖ ਰਕਬੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਸੀਡ ਦੇ ਰਿਹਾ, ਬੀਜ ਦੇ ਰਿਹਾ। 1 ਲੱਖ ਏਕੜ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸੀਡ ਦੇ ਰਹੀ ਹੈ ਔਰ ਵਹਾਈ ਵਾਸਤੇ ਵੀ ਉਹਦੀ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਭੌਂ ਕੇ ਜਿਹੜਾ ਆ ਉਹ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਐਲਾਨ ਕੀਤਾ ਕਿ ਤੇਲ ਵੀ ਦੇਵਾਂਗੇ, ਬੀਜ ਵੀ ਦੇਵਾਂਗੇ। ਮੇਰਾ ਖਿਆਲ ਹੈ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਉਹ ਖਾਦ ਵੀ ਦੇਣਗੇ।
ਅਕਾਲੀ ਦਲ ਬੀਜੇਪੀ ਇੱਕ ਮੰਚ ਤੇ ਹੋ ਸਕਦੀ ਇਕੱਠੇ?
ਦੇਖੋ, ਇਹ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਉਹੀ ਦੱਸ ਸਕਦੇ। ਨਾ ਤਾਂ ਮੇਰੇ ਬਿਆਨ ਦੇ ਨਾਲ ਇਕੱਠੇ ਹੋਣੇ ਆ, ਨਾ ਇਹ ਮੇਰੇ ਬਿਆਨ ਦੇ ਨਾਲ ਵੱਖੋ ਵੱਖ ਹੋਣੇ ਆ। ਹਾਂਜੀ, ਤੇ ਨਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਸੁਣ ਲਓ ਜੀ, ਮੈਂ ਪਾਰਟੀ ਦਾ ਆਗੂ ਨਹੀਂਗਾ, ਮੈਂ ਰੂਹ ਤੋਂ ਅਕਾਲੀ ਹਾਂ। ਪਰ ਦੂਜੀ ਗੱਲ ਰਹਿ ਗਈ ਕਿ ਜਿਹੜਾ ਇੱਥੇ ਕੋਈ ਬਿਆਨ ਦਿੰਦਾ ਆ ਕਿ ਇਹ ਗੱਠਜੋੜ ਨਹੀਂ ਹੋ ਸਕਦਾ ਜੀ, ਕੋਈ ਕਹਿੰਦਾ ਕਿ ਛੇਤੀ ਹੋਣਾ ਚਾਹੀਦਾ ਜੀ, ਇਹਨਾਂ ਦੇ ਕਿਸੇ ਦੇ ਕਹਿਣ ਤੇ ਕੱਖ ਨਹੀਂ ਜੀ ਹੋਣਾ। ਇੱਥੇ ਪਤਾ ਨਹੀਂ ਤੁਹਾਡੇ ਇਲਾਕੇ ਦਾ ਸੀਗਾ ਸ਼ਾਇਦ, ਪਟਿਆਲੇ ਦਾ, ਵਿਚਾਰਾ ਰੋਜ਼ ਬੈਠਾ ਹੁੰਦਾ ਟੀਵੀ ਤੇ, ਮੋਦੀ ਸਾਹਿਬ ਹੈ ਤੋ ਨਾਮੁਮਕਿਨ ਹੈ, ਕਾਲੇ ਕਾਨੂੰਨ ਵਾਪਸ ਨਹੀਂ ਹੋ ਸਕਦੇ। ਉਹਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਪੁੱਛਿਆ ਹੀ ਨਹੀਂ, ਸਵੇਰੇ ਤੜਕੇ ਉੱਠਦੇ ਮਾਫੀ ਮੰਗ ਕੇ ਉਹਨੇ ਕਾਲੇ ਕਾਨੂੰਨ ਵਾਪਸ ਲੈ ਲਏ। ਜਿਸ ਦਿਨ ਉਹਨਾਂ ਕਰਨਾ ਹੈ, ਹਾਂਜੀ, ਉਦੋਂ ਉਹਨਾਂ ਨਾ ਤੇ ਥੱਲੇ ਨੂੰ ਕਿਸੇ ਨੂੰ ਪੁੱਛਣਾ ਤੇ ਨਾ ਕਿਸੇ ਦੇ ਕਹਿਣ ਤੇ ਕਰਨਾ ਹੈ। ਹਾਂਜੀ, ਤੇ ਨਾ ਸਾਡੇ ਵਾਲਿਆਂ ਹੀ ਸਾਡੇ ਕੰਨ 'ਚ ਆਵਾਜ਼ ਪਾਉਣੀ ਹੈ ਕਿ ਭਾਈ ਅਸੀਂ ਚੱਲੇ ਜੇ, ਉੱਥੇ ਕਿਹੜੀ ਗੱਲ ਕਰਨੀ ਹੈ। ਇਹਦੇ ਸਭ ਕੁਝ ਜਿਹੜਾ ਆ, ਬਾਕੀ ਦੇਖੋ, ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਮਦਈ ਨਹੀਂ, ਉਹ ਆਪਣੇ ਆਪ 'ਚ ਇੱਕ ਰਾਜਨੀਤਿਕ ਪਾਰਟੀ ਹੈ, ਪਰ ਪੰਜਾਬ ਦਾ ਭਲਾ, ਪੰਜਾਬ ਦਾ ਵਿਕਾਸ ਇਹਨਾਂ ਦੋਨਾਂ ਦੇ ਗੱਠਜੋੜ ਦੇ ਨਾਲ।
ਮੈਂ ਬੜੇ ਅਫਸੋਸ ਔਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਇੱਥੇ ਜੇਲ੍ਹ 'ਚ ਰਹੇ। ਤੁਸੀਂ ਵੀ ਸਾਰੇ ਦੇਖਦੇ ਰਹੇ ਹੋ ਕਿ ਇੱਥੇ ਰਾਜਾ ਵੜਿੰਗ ਵੀ ਆ ਕੇ ਮਿਲ ਜਾਂਦਾ ਰਿਹਾ ਸਾਧੂ ਸਿੰਘ ਨੂੰ, ਤੇ ਹੋਰ ਕਈ ਮਿਨਿਸਟਰ ਸੀਗੇ ਜਿਹੜੇ ਲੁਧਿਆਣੇ ਤੋਂ, ਹੋਰਾਂ ਤੋਂ, ਉਹ ਸਾਰੀਆਂ ਪਾਰਟੀਆਂ ਦੇ ਜਿਹੜੇ ਇੱਥੇ ਲੋਕ ਅੰਦਰ ਜੇਲ੍ਹ 'ਚ ਰਹੇ ਨੇ, ਉਹਨਾਂ ਲੋਕਾਂ ਲਈ ਸਾਰਿਆਂ ਲਈ ਛੂਟ ਸੀਗੀ, ਪਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹਨਾਂ ਨੇ ਇੱਕ ਵੱਖਰੀ ਪਾਲਿਸੀ ਬਣਾਈ ਹੋਈ ਹੈ। ਸੋ ਮੈਂ ਇਹ ਸਮਝਦਾ ਕਿ ਇਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਇੱਕ ਐਦਾਂ ਦੀ ਚੀਜ਼ ਹੈ, ਜੇ ਮਾੜਾ ਜਿਹਾ ਵੀ ਝਲਕੀ ਉਹਦੀ ਬਾਹਰ ਆਈ ਤਾਂ ਉਹਦੀਆਂ ਮੁੱਛਾਂ ਜਿਹੜੀਆਂ ਹੈਗੀਆਂ ਨੇ ਉਹ ਤੋਂ ਡਰਦੇ ਨੇ। ਸੋ ਇਹ ਮੈਂ ਮਹਿਸੂਸ ਕਰ ਰਿਹਾ ਕਿ ਇਹਨਾਂ ਨੂੰ ਡਰ ਜੇ ਲੱਗ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੱਗ ਰਿਹਾ। ਇਹ ਬਹੁਤਾ ਚਿਰ ਚੱਲਣੀਆਂ ਨਹੀਂ। ਇਹ ਜਿਹੜੀਆਂ ਜੇਲ੍ਹਾਂ ਬਣੀਆਂ ਨੇ ਬੰਦਿਆਂ ਵਾਸਤੇ ਬਣੀਆਂ ਨੇ, ਪਰ ਜਿੱਦਣ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ, ਇਹ ਟੋਟਲ ਦੇ ਟੋਟਲ ਜਿਹੜੇ ਆ ਲੋਕ ਜੇਲ੍ਹਾਂ 'ਚ ਨਜ਼ਰ ਆਉਣੇ ਆ ਤੇ ਨਵੀਆਂ ਜੇਲ੍ਹਾਂ ਵੀ ਤਿਆਰ ਹੋ ਰਹੀਆਂ, ਉਹਨਾਂ ਦੇ ਵਿੱਚ ਇਹ ਨਜ਼ਰ ਆਉਣੇ ਨੇ। ਸੋ ਇਸ ਕਰਕੇ ਮੈਂ ਸਮਝਦਾ ਕਿ ਧੱਕਾ ਦੀ ਕੋਈ ਹੱਦ ਹੁੰਦੀ ਹੈ, ਧੱਕੇ ਤੋਂ ਆਰ ਪਾਰ ਦਾ ਧੱਕਾ ਕਰ ਰਹੇ ਨੇ। ਸੋ ਅਸੀਂ ਬਰਦਾਸ਼ਤ ਕਰ ਰਹੇ ਹਾਂ, ਪਰ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣਾ।
ਰੂਲਸ ਕਰਾਉਣੇ ਜੀ ਅਸੀਂ, ਉਹ ਰੂਲਸ ਫੋਲੋ ਨਹੀਂ ਕਰਦੇ, ਅਸੀਂ ਕਰਾ ਨਹੀਂ ਸਕਦੇ।
ਜਿਹੜੇ ਕੋਰਟ ਦੇ ਵੱਲੋਂ ਆਦੇਸ਼ ਆਏ ਸੀ, ਕੋਈ ਨਵੇਂ ਰੂਲ?
ਫੋਲੋ ਕਰ ਰਹੇ ਹਾਂ ਜੀ, ਅਸੀਂ ਫੋਲੋ ਕਰ ਰਹੇ ਹਾਂ।
ਕਿਸੇ ਨਾਲ ਮੁਲਾਕਾਤ ਬਾਹਰਲੇ ਬੰਦੇ ਨਾਲ ਨਹੀਂ ਹੋ ਸਕਦੀ?
ਉਹਨਾਂ ਨੇ ਐਜ਼ ਪਰ ਰੂਲਸ ਕਿਹਾ ਸੀ, ਐਜ਼ ਪਰ ਰੂਲਸ ਕਰ ਰਹੇ ਹਾਂ।
ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਰੂਲ ਮੁਤਾਬਕ?
ਬਲੱਡ ਰਿਲੇਸ਼ਨ ਜੀ, ਬਲੱਡ ਰਿਲੇਸ਼ਨ, ਐਡਵੋਕੇਟਸ।
ਰੂਲਿੰਗ ਕੀ ਕਹਿੰਦੀ ਹੈ ਜੀ ਇਹਦੀ?
ਐਜ਼ ਪਰ ਰੂਲਸ ਉਹਨਾਂ ਨੇ ਕਿਹਾ।